ਮਨਜੀਤ ਸਿੰਘ ਭੋਮਾ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਗਏ ਨੇ। ਉਹਨਾਂ ਇਲਜ਼ਾਮਾਂ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੂੰ ਪੰਥ ਵਿੱਚੋਂ ਛੇਕ ਦੇਣਾ ਚਾਹੀਦਾ। ਨਾ ਸਿਰਫ ਸੁਖਬੀਰ ਸਿੰਘ ਬਾਦਲ, ਬਲਕਿ ਉਹਨਾਂ ਨੇ ਕਿਹਾ ਖਾਸ ਕਰਕੇ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਨਾਲ ਨਾਲ ਬਾਦਲ ਪਰਿਵਾਰ ਦਾ ਵੀ ਜ਼ਿਕਰ ਕੀਤਾ ਗਿਆ। ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਚਰਚਾ ਆਲਰੇਡੀ ਗਰਮਾਈ ਹੋਈ ਹੈ ਔਰ ਇਹ ਚਰਚਾ ਤੀਹ ਅਗਸਤ ਤੱਕ ਸ਼ਾਇਦ ਇਸੇ ਤਰ੍ਹਾਂ ਗਰਮਾਈ ਰਹੇਗੀ। ਤੀਹ ਅਗਸਤ ਨੂੰ ਪੰਜ ਸਿੰਘ ਸਾਹਿਬਾਨ ਇਕੱਠੇ ਹੋਣਗੇ ਔਰ ਉਸ ਤੋਂ ਬਾਅਦ ਸ਼ਾਇਦ ਕੋਈ ਫੈਸਲਾ ਸੁਣਾਇਆ ਜਾਵੇ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਮੁਤਾਲਕ ਜਾਂ ਫਿਰ ਜਿਹੜਾ ਮਾਮਲਾ ਸੁਖਬੀਰ ਸਿੰਘ ਬਾਦਲ ਦਾ, ਸ਼੍ਰੋਮਣੀ ਅਕਾਲੀ ਦਲ ਦਾ ਜਾਂ ਬਾਗੀ ਧੜੇ ਦੇ ਨਾਲ ਜੋ ਬਹਿਸ ਚੱਲਦੀ ਪਈ ਹੈ ਸ਼੍ਰੀ ਅਕਾਲ ਤਖਤ ਸਾਹਿਬ ਸਾਹਮਣੇ, ਉਹ ਨਿਪਟਾਰੇ ਵੱਲ ਵਧੇ, ਉਹਦਾ ਕੋਈ ਨਿਪਟਾਰਾ ਹੋਵੇ। ਖੈਰ, ਦੂਜੇ ਪਾਸੇ ਮਨਜੀਤ ਸਿੰਘ ਭੋਮਾ ਦੀ ਗੱਲ ਕਰੀਏ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਵੱਲੋਂ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਨੇ ਔਰ ਮਨਜੀਤ ਸਿੰਘ ਭੋਮਾ ਆਏ ਦਿਨ ਆਪਣੇ ਤਿੱਖੇ ਬਿਆਨਾਂ ਵਾਸਤੇ ਜਾਣੇ ਜਾਂਦੇ ਨੇ। ਮਨਜੀਤ ਸਿੰਘ ਭੋਮਾ ਨੇ ਦੁਬਾਰਾ ਆਪਣੇ ਇਲਜ਼ਾਮਾਂ ਦੇ ਚੱਲਦੇ ਸੁਖਬੀਰ ਸਿੰਘ ਬਾਦਲ ਨੂੰ ਘੇਰਿਆ ਔਰ ਇੱਥੋਂ ਤੱਕ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੂੰ ਖਾਸ ਕਰਕੇ ਪੰਥ ਵਿੱਚੋਂ ਛੇਕ ਦੇਣਾ ਚਾਹੀਦਾ, ਕਿਉਂਕਿ ਉਹਨਾਂ ਦੇ ਗੁਨਾਹ ਬਕੌਲ ਮਨਜੀਤ ਸਿੰਘ ਭੋਮਾ ਜ਼ਿਆਦੇ ਵੱਡੇ ਨੇ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਬਾਦਲ ਪਰਿਵਾਰ ਨੂੰ ਵੀ ਪੰਥ ਵਿੱਚੋਂ ਛੇਕ ਦੇਣਾ ਚਾਹੀਦਾ ਔਰ ਨਾਲ ਦੀ ਨਾਲ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲਾਂਭੇ ਕਰ ਦੇਣਾ ਚਾਹੀਦਾ, ਇਹ ਮਨਜੀਤ ਸਿੰਘ ਭੋਮਾ ਨੇ ਕਿਹਾ। ਪਰ ਆਖਿਰਕਾਰ ਇਹ ਨੌਬਤ ਆਈ ਕਿਉਂ? ਦਰਅਸਲ ਪੰਥ ਵਿੱਚੋਂ ਛੇਕ ਦੇਣ ਦੀ ਗੱਲ ਜਿਹੜੀ ਆ ਉਹ ਕਾਫੀ ਦੇਰ ਤੋਂ ਚੱਲਦੀ ਪਈ ਹੈ ਔਰ ਵੱਖ-ਵੱਖ ਲੋਕਾਂ ਵੱਲੋਂ ਕਹੀ ਜਾ ਰਹੀ ਹੈ, ਪਰ ਆਖਿਰਕਾਰ ਸੁਖਬੀਰ ਸਿੰਘ ਬਾਦਲ ਨੂੰ ਪੰਥ ਵਿੱਚੋਂ ਛੇਕਣ ਦੀ ਨੌਬਤ ਕੀ ਆ ਗਈ? ਹਾਲਾਂਕਿ ਮਨਜੀਤ ਸਿੰਘ ਭੋਮਾ ਨੇ ਇੱਕ ਨਿੱਜੀ ਚੈਨਲ ਵਿੱਚ ਦਿੱਤੀ ਇੰਟਰਵਿਊ ਦੇ ਅੰਦਰ ਇਹ ਸਾਫ਼ ਕਿਹਾ ਆ ਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਕੋਈ ਗੁਨਾਹ ਇੱਕ ਨਹੀਂ ਹੈ, ਉਹਨਾਂ ਦੇ ਉੱਤੇ ਬਹੁਤ ਸਾਰੇ ਗੁਨਾਹ ਨੇ। ਔਰ ਇੱਥੋਂ ਤੱਕ ਵੀ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਤਕੀਆ ਕਲਾਮ ਇਸਤੇਮਾਲ ਕੀਤਾ ਜਾਂਦਾ ਸੀ ਉਸ ਵੇਲੇ ਜਦੋਂ ਗੋਲੀकांਡ ਵਾਪਰਿਆ, ਜਦੋਂ ਬੇਅਦਬੀ ਹੋਈ ਹੈ ਦੋ ਹਜ਼ਾਰ ਪੰਦਰਾਂ ਦੇ ਵਿੱਚ, ਤੇ ਉਸ ਤੋਂ ਬਾਅਦ ਜਦੋਂ ਗੋਲੀकांਡ ਹੋਇਆ ਜਿਸ ਦੇ ਵਿੱਚ ਦੋ ਸਿੰਘ ਮਾਰੇ ਗਏ, ਸਿੱਖ ਨੌਜਵਾਨਾਂ ਦਾ ਉੱਥੇ ਕਤਲ ਹੋ ਗਿਆ, ਉਸ ਦੌਰਾਨ ਮਨਜੀਤ ਸਿੰਘ ਭੋਮਾ ਦਾਅਵਾ ਕਰਦੇ ਨੇ ਕਿ ਸੁਖਬੀਰ ਸਿੰਘ ਬਾਦਲ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਸ ਵੇਲੇ ਇੱਕ ਤਕੀਆ ਕਲਾਮ ਵਰਤਿਆ ਜਾਂਦਾ ਸੀ ਕਿ ਇੱਕ ਮਾਰ ਕੇ ਟੰਗ ਦਿੱਤਾ ਜਾਵੇ ਤਾਂ ਬਾਕੀ ਆਪ ਸਾਰੇ ਭੱਜ ਜਾਣਗੇ, ਇੱਕ ਨੂੰ ਕਾਂ ਵਾਂਗ ਮਾਰ ਕੇ ਟੰਗ ਦੇਣਾ ਚਾਹੀਦਾ ਤੇ ਬਾਕੀ ਆਪ ਸਾਰੇ ਭੱਜ ਜਾਣਗੇ। ਇਹ ਉਹ ਤਕੀਆ ਕਲਾਮ ਸੀ ਜਿਹੜਾ ਇਲਜ਼ਾਮਾਂ ਦੇ ਬਕੌਲ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਰਤਿਆ ਜਾ ਰਿਹਾ ਸੀ, ਜਿਸ ਦੇ ਸਿੱਧੇ ਲਿੰਕ ਮਨਜੀਤ ਸਿੰਘ ਭੋਮਾ ਨੇ ਗੋਲੀकांਡ ਦੇ ਨਾਲ ਜੋੜੇ ਨੇ। ਹਾਲਾਂਕਿ ਗੋਲੀकांਡ ਨੂੰ ਲੈ ਕੇ ਹੁਣ ਤੱਕ ਇੱਕ ਬਹੁਤ ਹੀ ਵੱਖਰਾ ਨੈਰੇਟਿਵ ਉੱਭਰ ਕੇ ਸਾਹਮਣੇ ਆ ਚੁੱਕਿਆ ਹੈ, ਜਿਸ ਦੇ ਵਿੱਚ ਇਹ ਸਾਫ਼ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਪੁਲਿਸ ਕੋਲ ਉਸ ਵੇਲੇ ਹੋਰ ਕੋਈ ਆਪਸ਼ਨ ਬਚਿਆ ਹੀ ਨਹੀਂ ਸੀ ਕਿ ਗੋਲੀ ਚਲਾ ਦਿੱਤੀ ਜਾਵੇ। ਹਾਲਾਂਕਿ ਜੇ ਗੱਲ ਕਰੀਏ ਮਨਜੀਤ ਸਿੰਘ ਭੋਮਾ ਦੀ ਤਾਂ ਉਹ ਬਹੁਤ ਸਾਰੇ ਖੁਲਾਸੇ ਕਰਦੇ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਕਿ ਕਾਂਗਰਸ ਤੇ ਅਕਾਲੀ ਦਲ ਸਾਈਮਲਟੇਨੀਅਸਲੀ ਇੱਕ ਦੂਸਰੇ ਦੀ ਮਦਦ ਕਰ ਰਹੇ ਸੀ। ਕਦੀ ਕੈਪਟਨ ਅਮਰਿੰਦਰ ਸਿੰਘ ਮਦਦ ਕਰ ਰਹੇ ਸੀ ਤੇ ਕਦੀ ਸੁਖਬੀਰ ਬਾਦਲ ਮਦਦ ਕਰ ਰਹੇ ਸੀ। ਖਾਸ ਕਰਕੇ ਜਦੋਂ ਬੇਅਦਬੀ ਵਾਪਰੀ ਹੈ, ਜਦੋਂ ਦੋ ਹਜ਼ਾਰ ਪੰਦਰਾਂ ਦਾ ਕਾਂਡ ਵਾਪਰਿਆ, ਉਸ ਦੇ ਵਿੱਚ ਜਿਹੜੇ ਦੋ ਕਾਂਡ ਮੁੱਖ ਤੌਰ ਤੇ ਵਾਪਰੇ, ਇੱਕ ਬੇਅਦਬੀ ਕਾਂਡ ਔਰ ਦੂਸਰਾ ਗੋਲੀ ਕਾਂਡ, ਉਸ ਤੋਂ ਬਾਅਦ ਕਾਂਗਰਸ ਨੇ ਯਾਨੀ ਕਿ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਚੁੱਕ ਕੇ ਇਹ ਕਸਮ ਖਾਈ ਸੀ ਕਿ ਮੈਂ ਪੰਜਾਬ ਦੇ ਵਿੱਚ ਇਹ ਅਮਨ ਸ਼ਾਂਤੀ ਦੁਬਾਰਾ ਬਹਾਲ ਕਰਾਂਗਾ, ਨਸ਼ੇ ਦੀ ਅਵਸਥਾ ਨੂੰ ਖਤਮ ਕਰਾਂਗਾ, ਬੇਅਦਬੀ ਕਰਨ ਵਾਲਿਆਂ ਦੇ ਉੱਤੇ ਨਕੇਲ ਕੱਸਾਂਗਾ, ਉਹਨਾਂ ਨੂੰ ਬਣਦੀ ਸਜ਼ਾ ਦਿਵਾਵਾਂਗੇ। ਜਿਸ ਤੋਂ ਬਾਅਦ ਪੰਥ ਨੇ ਕੈਪਟਨ ਅਮਰਿੰਦਰ ਸਿੰਘ ਦੀ ਬਾਂਹ ਫੜੀ ਸੀ, ਪਰ ਉਸ ਦੇ ਬਾਵਜੂਦ ਮਨਜੀਤ ਸਿੰਘ ਭੋਮਾ ਦਾ ਕਹਿਣਾ ਹੈ ਕਿ ਉਹ ਵਿਅਰਥ ਸਾਬਤ ਹੋਇਆ। ਪਰ ਦੂਜੇ ਪਾਸੇ ਇਹਨਾਂ ਨੇ ਇਲਜ਼ਾਮ ਲਾਏ ਹੈ ਕਿ ਦੋਵੇਂ ਪਾਰਟੀਆਂ ਯਾਨੀ ਕਿ ਅਕਾਲੀ ਦਲ ਅਤੇ ਕਾਂਗਰਸ ਪੰਜਾਬ ਦੇ ਅੰਦਰ ਸਾਈਮਲਟੇਨੀਅਸਲੀ ਚੱਲ ਰਹੀਆਂ ਸੀ, ਯਾਨੀ ਕਿ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਅਤੇ ਦੂਜੇ ਪਾਸੇ ਕੈਪਟਨ ਅਮਰਿੰਦਰ ਸਿੰਘ ਇੱਕ ਦੂਸਰੇ ਦੀ ਸਾਈਮਲਟੇਨੀਅਸਲੀ ਮਦਦ ਕਰ ਰਹੇ ਸੀ, ਮਿਊਚੁਅਲ ਅੰਡਰਸਟੈਂਡਿੰਗ ਬਣੀ ਹੋਈ ਸੀ ਦੋਵਾਂ ਦੀ। ਔਰ ਭੋਮਾ ਦਾ ਕਹਿਣਾ ਹੈ ਕਿ ਇਸੇ ਤਰ੍ਹਾਂ ਇਹ ਸਰਕਾਰ ਜਿਹੜੀ ਹੈ ਪੰਜਾਬ ਦੀ ਚਲਾਈ ਜਾ ਰਹੀ ਸੀ, ਪਰ ਇਨਸਾਫ ਕਿਤੇ ਵੀ ਮਿਲਦਾ ਨਹੀਂ ਬਣਿਆ। ਮਨਜੀਤ ਸਿੰਘ ਭੋਮਾ ਨੇ ਸਿੱਧੇ ਇਲਜ਼ਾਮ ਲਾਏ ਨੇ। ਹੁਣ ਦੂਜੇ ਪਾਸੇ ਮਨਜੀਤ ਸਿੰਘ ਭੋਮਾ ਇਹ ਵੀ ਕਹਿੰਦੇ ਨੇ ਕਿ ਜੇ ਫਹਿਰਿਸਤ ਕੱਢੀ ਜਾਵੇ ਸੁਖਬੀਰ ਸਿੰਘ ਬਾਦਲ ਦੇ ਗੁਨਾਹਾਂ ਦੀ ਤਾਂ ਬੜੀ ਲੰਮੀ ਹੈ, ਔਰ ਉਸ ਦੇ ਵਿੱਚ ਬਾਦਲਾਂ ਦੇ ਉੱਤੇ ਇਹ ਵੀ ਇਲਜ਼ਾਮ ਹੈ ਕਿ ਜਥੇਦਾਰ ਗੁਰਦੇਵ ਸਿੰਘ ਕੌਂਕੇ ਕਤਲਕਾਂਡ ਤੋਂ ਬਾਅਦ ਰਿਪੋਰਟਾਂ ਹੀ ਦੱਬ ਦਿੱਤੀਆਂ ਗਈਆਂ, ਸਵਰਨ ਸਿੰਘ ਘੋਟਣਾ ਜਿਹਦੇ ਉੱਤੇ ਵੱਡੇ ਇਲਜ਼ਾਮ ਸਨ ਉਸ ਨੂੰ ਤਰੱਕੀਆਂ ਦਿੱਤੀਆਂ ਗਈਆਂ, ਇਜ਼ਹਾਰ ਆਲਮ ਵਰਗੇ ਅਧਿਕਾਰੀਆਂ ਨੂੰ ਤਰੱਕੀਆਂ ਦਿੱਤੀਆਂ ਗਈਆਂ, ਔਰ ਹੋਰ ਵੀ ਮੁਖ਼ਤਲਿਫ ਕਿਸਮ ਦੇ ਇਲਜ਼ਾਮ ਜਿਹੜੇ ਨੇ ਉਹ ਮਨਜੀਤ ਸਿੰਘ ਭੋਮਾ ਜ਼ਿਕਰ ਕਰਦੇ ਨਜ਼ਰ ਆਏ ਨੇ। ਇਸ ਤੋਂ ਬਾਅਦ ਉਹਨਾਂ ਨੇ ਅੰਤ ਵਿੱਚ ਆਹੀ ਕਿਹਾ ਕਿ ਇਹਨਾਂ ਸਭ ਇਲਜ਼ਾਮਾਂ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਪੰਥ ਵਿੱਚੋਂ ਛੇਕ ਦੇਣਾ ਚਾਹੀਦਾ। ਔਰ ਉੱਥੇ ਉਹਨਾਂ ਨੇ ਨਾਲ ਮੈਂਸ਼ਨ ਕੀਤਾ ਕਿ ਪਹਿਲਾਂ ਪ੍ਰਧਾਨਗੀ ਤੋਂ ਲਾਂਭੇ ਕਰਨਾ ਚਾਹੀਦਾ, ਫਿਰ ਬਾਦਲ ਪਰਿਵਾਰ ਨੂੰ ਪੰਥ ਵਿੱਚੋਂ ਛੇਕ ਦੇਣਾ ਚਾਹੀਦਾ। ਖਾਸ ਕਰਕੇ ਉਹ ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਪੰਥ ਵਿੱਚੋਂ ਛੇਕ ਦੇਣਾ ਚਾਹੀਦਾ। ਇਹ ਮਨਜੀਤ ਸਿੰਘ ਭੋਮਾ ਦੇ ਬਿਆਨ ਨੇ। ਇਹ ਮਨਜੀਤ ਸਿੰਘ ਭੋਮਾ ਨੇ ਇੱਕ ਨਿੱਜੀ ਚੈਨਲ ਵਿੱਚ ਦਿੱਤੀ ਇੰਟਰਵਿਊ ਨੂੰ ਦੱਸਿਆ ਔਰ ਨਾਲ ਦੀ ਨਾਲ ਇਹ ਵੀ ਕਿਹਾ ਹੈ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਹੋਇਆ ਫਖਰੇ ਕੌਮ ਜਿਹੜਾ ਆ ਉਹ ਵਾਪਸ ਲੈਣਾ ਚਾਹੀਦਾ ਫੌਰੀ ਤੌਰ ਤੇ। ਖੈਰ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕਿ ਇਹਨਾਂ ਬਿਆਨਾਂ ਦੇ ਆਧਾਰ ਦੇ ਉੱਤੇ ਕੋਈ ਫੈਸਲਾ ਲਿਆ ਜਾਂਦਾ ਜਾਂ ਨਹੀਂ ਲਿਆ ਜਾਂਦਾ, ਇਹ ਤਾਂ ਹੁਣ ਸਮੇਂ ਦੇ ਵਿੱਚ ਤੇ ਦੇਖਣਾ ਪਵੇਗਾ, ਕਿਉਂਕਿ ਤੀਹ ਅਗਸਤ ਨੂੰ ਸਾਰੇ ਸਿੰਘ ਸਾਹਿਬਾਨ ਇਕੱਠੇ ਹੋ ਰਹੇ ਨੇ। ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਇੱਕ ਮੀਟਿੰਗ ਕੀਤੀ ਜਾਵੇਗੀ, ਉਸ ਤੋਂ ਬਾਅਦ ਕੀ ਫੈਸਲਾ ਸੁਣਾਇਆ ਜਾਂਦਾ ਇਹ ਉਦੋਂ ਤੱਕ ਮੁਨੱਸਰ ਹੈ। ਖੈਰ, ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.